ਸੰਵਿਧਾਨ ਬਚਾਓ ਇਸ ਸਭਾ ਦੇ ਵਿੱਚ ਔਰ ਵੋਟ ਚੋਰ ਗੱਦੀ ਛੋੜ ਦੇ ਇਸ ਸਮਾਗਮ ਦੇ ਵਿੱਚ ਮੰਚ ਤੇ ਉਪਸਥਿਤ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਤਿੰਨ ਮਹੀਨਿਆਂ 'ਚ ਬਖੂਬੀ ਨਾਲ ਆਪਣਾ ਕੰਮ ਕੀਤਾ ਔਰ ਪੰਜਾਬ ਦੇ ਪ੍ਰਤੀ ਆਪਣਾ ਰੋਲ ਅਦਾ ਕੀਤਾ, ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਵੱਡੇ ਭਰਾ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ, ਉੱਤਰਾਖੰਡ ਦੇ ਇੰਚਾਰਜ ਸਰਦਾਰ ਪ੍ਰਗਟ ਸਿੰਘ ਜੀ, ਬਹੁਤ ਸਤਿਕਾਰਯੋਗ ਇੱਥੋਂ ਦੇ ਇੰਚਾਰਜ ਸਭਾ ਦੇ ਸੁਨੀਲ ਦੱਤੀ ਸਾਹਿਬ, ਦੋ ਵਾਰ ਦੇ ਐਮਐਲਏ ਬਾਬਾ ਜੀ, ਬਹੁਤ ਸਤਿਕਾਰ ਦੇ ਯੋਗ ਐਮਐਲਏ ਵਿਕਰਮ ਚੌਧਰੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਦਈਆ ਸਾਹਿਬ ਸੁਰਿੰਦਰ ਜੀ, ਖਾਸ ਕਰਕੇ ਮੇਰੇ ਭਰਾ, ਮੈਂ ਮਾਫੀ ਚਾਹੁੰਦਾ ਉਧਰ ਵੇਖ ਨਹੀਂ ਰਹੇ, ਕੋਟਲੀ ਸਾਹਿਬ ਆਪਣਾ ਰੋਲ ਬਖੂਬੀ ਨਾਲ ਨਿਭਾਉਂਦੇ ਨੇ, ਐਮਐਲਏ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਐਸਪੀ ਸਾਹਿਬ, ਬੀਬੀ ਸੁਰਿੰਦਰ ਕੌਰ ਜੀ, ਸਾਡੇ ਸੁਰਿੰਦਰ ਜੀ ਚੌਧਰੀ ਸਾਹਿਬ ਤੇ ਸਾਰੇ ਖਹਿਰਾ ਸਾਹਿਬ ਤੇ ਹੋਰ ਸਾਥੀ ਤੇ ਖਾਸ ਕਰਕੇ ਦੋ ਵਿਅਕਤੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਦੀ ਇਹ ਸਭਾ ਬੁਲਾਈ ਗਈ ਹੈ। ਦੋਨੇ ਜ਼ਿਲ੍ਹਿਆਂ ਦੇ ਪ੍ਰਧਾਨ ਮਾਰਸ਼ਲ ਵਿਅਕਤੀ ਸਾਡੇ ਲਾਡੀ ਜੀ, ਬੇਰੀ ਸਾਹਿਬ ਤੇ ਖਾਸ ਕਰਕੇ ਜਿਹੜਾ ਹਮੇਸ਼ਾ ਸੇਵਾਵਾਂ ਦਿੰਦਾ ਹੈ ਸਾਡਾ ਮੋਨੂ ਵੜਿੰਗ ਸਾਹਿਬ ਤੇ ਬਲਾਕਾਂ ਦੇ ਪ੍ਰਧਾਨ ਤੇ ਸਾਹਮਣੇ ਬੈਠੇ ਕਾਂਗਰਸ ਦੇ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਅੱਜ ਅਸੀਂ ਇਹ ਸਭਾ ਕੈਂਸਲ ਕਰਨ ਲੱਗੇ ਸਾਂ। ਮਹਿਲਾ ਕਾਂਗਰਸ ਦੇ ਵੀ ਇੱਥੇ ਬੈਠੇ ਨੇ ਸਾਰੇ ਸਾਥੀ, ਕਿਉਂਕਿ ਮੈਂ, ਚੰਨੀ ਸਾਹਿਬ, ਪ੍ਰਗਟ ਸਾਹਿਬ ਤੇ ਜ਼ਿਲ੍ਹੇ ਪ੍ਰਧਾਨਾਂ ਨੇ ਪਹਿਲਾਂ ਸਾਡੇ ਮਨ ਨੂੰ ਇਹ ਗੱਲ ਪਹੁੰਚੀ ਕਿ ਅੱਜ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਜ਼ੋਰ ਫੜਿਆ ਗਿਆ ਜਾਂ ਹਾਲਾਤ ਐਸੇ ਹੋ ਗਏ ਕਿ ਅਸੀਂ ਇਹ ਸਭਾ ਨੂੰ ਕੈਂਸਲ ਕਰ ਦਈਏ। ਫਿਰ ਇੱਕ ਦੋਆਂ ਨੇ ਸਲਾਹ ਕੀਤੀ ਕਿ ਕਈ ਵਾਰੀ ਇਹ ਪ੍ਰੋਗਰਾਮ ਕੈਂਸਲ ਹੋ ਗਿਆ ਹੈ, ਇਸ ਕਰਕੇ ਇਸ ਤੋਂ ਬਾਅਦ ਅਸੀਂ ਹੜ੍ਹ ਜਿਹੜੇ ਪੀੜਤ ਇਲਾਕਿਆਂ ਦਾ ਦੌਰਾ ਵੀ ਕਰਨਾ ਹੈ, ਇੱਥੋਂ ਚੱਲਾਂਗੇ। ਲੇਕਿਨ ਠੀਕ ਕਿਹਾ ਚੰਨੀ ਸਾਹਿਬ ਹੋਰਾਂ ਨੇ, ਮੈਂ ਸੰਵਿਧਾਨ ਦੀ ਗੱਲ ਬਾਅਦ ਚ ਕਰਾਂਗਾ। ਇਹਨਾਂ ਨੇ ਕਿਹਾ ਇਹ ਹੜ੍ਹ ਸਰਕਾਰ ਕਰਕੇ ਆਉਂਦੇ ਹੈ। ਇਹ ਸਰਕਾਰ ਦੀ ਗਲਤੀ ਹੈ। ਮੈਨੂੰ ਅੱਜ ਹੀ ਕਿਸੇ ਨੇ ਦੱਸਿਆ, ਹਰਦੀਪ ਸਿੰਘ ਕਿੰਗਰਾ I R S ਹੈ ਸਾਡਾ, ਉਹ ਕਹਿੰਦਾ ਮੈਂ ਡੈਮ ਤੇ ਗਿਆ ਸੀ ਕੁਝ ਦਿਨ ਪਹਿਲਾਂ, ਭਾਖੜਾ ਡੈਮ ਤੇ, ਤੇ ਭਾਖੜਾ ਡੈਮ ਤਾਰੀਆਂ ਤੇ ਸੀ, ਮਤਲਬ ਕਿ ਪਾਣੀ ਨਾਲ ਫੁੱਲ ਭਰਿਆ ਸੀ। ਤੇ ਮੈਂ ਉੱਥੋਂ ਦੇ ਇੰਜੀਨੀਅਰ ਨੂੰ ਇਹ ਗੱਲ ਕਹੀ ਕਿ ਪਾਣੀ ਛੱਡ ਦਿਓ, ਦੋ ਟਰਬਾਈਨਾਂ ਚੱਲ ਰਹੀਆਂ। ਉਹਨਾਂ ਨੇ ਕਿਹਾ ਪਾਣੀ ਦੀ ਅੱਗੇ ਖੇਤੀ ਨੂੰ ਲੋੜ ਨਹੀਂ। ਉਹਨਾਂ ਨੇ ਕਿਹਾ ਪਾਣੀ ਸਤਲੁਜ ਚ ਪਾ ਕੇ ਥੋੜਾ ਥੋੜਾ ਪਾਕਿਸਤਾਨ ਨੂੰ ਛੱਡ ਦਿਓ ਹੌਲੀ ਹੌਲੀ, ਤਾਂ ਜੋ ਡੈਮ ਖਾਲੀ ਰਹਿਣ ਤੇ ਆਪਣਾ ਜੇ ਹੜ੍ਹਾਂ ਦਾ ਪਾਣੀ ਵੀ ਆ ਜਾਏਗਾ ਤਾਂ ਡੈਮ ਜਿਹੜਾ ਭਾਖੜਾ ਤੇ ਪੌਂਗ ਡੈਮ ਹੈ ਸੰਭਾਲ ਲੈਣਗੇ। ਲੇਕਿਨ ਸਰਕਾਰ ਤਾਂ ਚੁਟਕਲਿਆਂ ਤੇ ਮਸ਼ਹੂਰੀਆਂ ਦੇ ਵਿੱਚ ਮਸ਼ਰੂਫ ਨੇ ਮਾਨ ਸਾਹਿਬ, ਧਿਆਨ ਨਾ ਦਿੰਦੇ ਹੋਏ ਉਹ ਡੈਮ ਨੱਕੋ ਨੱਕ ਸੀਗਾ। ਤੇ ਅੱਜ ਹੁਣੇ ਮੈਂ ਨਿਊਜ਼ ਅਠਾਰਾਂ ਦੀ ਖਬਰ ਸੁਣੀ ਹੈ, ਕਹਿੰਦੇ ਜਿਹੜੇ ਫਲੱਡ ਗੇਟ ਹੈ ਅੱਜ ਭਾਖੜਾ ਡੈਮ ਦੇ ਖੋਲਣੇ ਪਏ ਹੈ, ਜਿਹਦੇ ਨਾਲ ਪੰਜਾਬ ਦਾ ਹੋਰ ਭਾਰੀ ਨੁਕਸਾਨ ਹੋ ਸਕਦਾ ਹੈ। ਇਹ ਸਰਕਾਰ ਦੀ ਮੈਂ ਨਿੰਦਾ ਕਰਨਾ ਚਾਹਣਾ ਔਰ ਮੁੱਖ ਮੰਤਰੀ ਦੀ ਨਿੰਦਾ ਕਰਨਾ ਚਾਹਣਾ। ਸੋ ਨਾਲ ਹੀ ਨਾਲ ਜਿਹੜੀ ਸੰਵਿਧਾਨ ਬਚਾਓ, ਆਹ ਸੰਵਿਧਾਨ ਦੀ ਕਿਤਾਬ ਜਿਹੜੀ ਰਾਹੁਲ ਗਾਂਧੀ ਨੇ ਫੜੀ ਆਪਦੇ ਹੱਥ ਵਿੱਚ, ਇਹ ਮੈਂ ਲੈ ਕੇ ਆਇਆ। ਔਰ ਇਹ ਧਰਤੀ ਬਾਬਾ ਸਾਹਿਬ ਅੰਬੇਦਕਰ ਨੂੰ ਦੁਆਬੇ ਦੀ ਧਰਤੀ ਪਿਆਰ ਕਰਦੀ ਹੈ। ਉਹ ਕਿਉਂ ਕਰਦੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਨੇ ਦਿਨ ਰਾਤ ਇੱਕ ਕਰਕੇ ਇਹ ਸੰਵਿਧਾਨ ਨੂੰ ਬਣਾਇਆ ਔਰ ਉਸ ਸੰਵਿਧਾਨ ਦੇ ਨਿਰਮਾਤਾ ਦੇ ਕਰਕੇ ਅਗਰ ਮੈਂ ਇੱਕ ਗੱਲ ਦੇ ਵਿੱਚ ਸੰਵਿਧਾਨ ਦੀ ਗੱਲ ਕਰਾਂ, ਵਿਆਖਿਆ ਕਰਾਂ ਇਸ ਕਿਤਾਬ ਦੀ, ਇਸ ਕਨਸਟੀਟਿਊਸ਼ਨ ਨੇ ਇਹਨੂੰ ਰੋਜ਼ ਚੁੰਮਣਾ ਚਾਹੀਦਾ ਹੈ। ਇਹਨੇ ਸਾਨੂੰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੇ ਸਾਨੂੰ ਪਰਜਾ ਚੋਂ, ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੀ ਸੀ, ਸਾਨੂੰ ਪਰਜਾ ਤੋਂ ਮੂਲ ਤੌਰ ਤੇ ਨਾਗਰਿਕ ਬਣਨ ਦਾ ਹੱਕ ਇਸ ਬਾਬਾ ਸਾਹਿਬ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੇ ਦਿੱਤਾ। ਮੈਨੂੰ ਗਗਨਦੀਪ ਬੌਬੀ ਜੀ ਭੇਜ ਰਹੇ ਸਨ। ਮੈਂ ਉੱਨੀ ਸੌ ਪਚਾਸੀ ਦੀ ਗੱਲ ਕਰਨੀ ਚਾਹੁੰਦਾ। ਰਾਜੀਵ ਗਾਂਧੀ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਨ ਤੇ ਚਾਰ ਸੌ ਚਾਰ ਸੀਟਾਂ ਸਾਡੇ ਕੋਲੇ ਸਨ, ਚਾਰ ਸੌ ਚਾਰ ਮੈਂਬਰ ਆਫ ਪਾਰਲੀਮੈਂਟ। ਅਸੀਂ ਇੱਕ ਕਾਨੂੰਨ ਬਣਾਇਆ ਕਿ ਕੋਈ ਵੀ ਬੰਦਾ ਲੋਕਤੰਤਰ ਦੇ ਵਿੱਚ ਜਦੋਂ ਪਾਰਟੀ ਛੱਡ ਕੇ ਜਾਏਗਾ ਉਹਦੇ ਤੇ ਕਾਰਵਾਈ ਹੋਏਗੀ, ਉਹਦੀ ਸਦੱਸਤਾ ਭੰਗ ਹੋ ਜਾਏਗੀ। ਅਸੀਂ ਕਾਨੂੰਨ ਇਸ ਕਰਕੇ ਨਹੀਂ ਬਣਾਇਆ ਸੀ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਕਾਨੂੰਨ ਬਣਾਏ ਜਾਂਦੇ ਆ ਜਾਂ ਕਨਸਟੀਟਿਊਸ਼ਨ 'ਚ ਲਿਖਿਆ, ਉਹਦੀਆਂ ਕਦਰਾਂ ਕੀਮਤਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ। ਤੇ ਅੱਜ ਜਿਹੜੇ ਲੋਕ ਸੰਵਿਧਾਨ ਦੇ ਰਾਖੇ ਬੈਠੇ ਹੈ, ਜਿਹੜਾ ਆਰਐਸਐਸ ਹੈ, ਨਾਗਪੁਰ ਹੈੱਡਕੁਆਟਰ ਹੈ, ਦੇਸ਼ ਦਾ ਤਿਰੰਗਾ ਪਚਵੰਜਾ ਸਾਲ ਨਾਗਪੁਰ ਦੇ ਹੈੱਡਕੁਆਟਰ ਤੇ ਨਹੀਂ ਲਹਿਰਾਇਆ। ਗਵਾਲਕਰ ਹੁੰਦਾ ਸੀ ਇੱਕ ਗਵਾਲਕਰ, ਜਿਹੜਾ ਆਰਐਸਐਸ ਦਾ ਮੁਖੀ ਹੁੰਦਾ ਸੀ। ਕੇਵਲ ਸੱਤ ਮੁਖੀ ਰਹੇ ਹੈ ਅੱਜ ਤੱਕ, ਪੰਜ ਹੈ ਕਿ ਸੱਤ ਹੈ ਮੁਖੀ ਰਹੇ ਹੈ ਆਰਐਸਐਸ ਦੇ। ਪੱਚੀ ਪੱਚੀ ਸਾਲ ਇੱਕ ਵਿਅਕਤੀ ਰਹਿੰਦਾ, ਛੇ ਰਹੇ ਹੈ, ਛੇ ਰਹੇ ਹੈ। ਉਹ ਗਵਾਲਕਰ ਕਹਿੰਦਾ ਕਿ ਆਹ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਇਹ ਤਾਂ ਬਈ ਉਹਨੇ ਆਪਦੀ ਕਿਤਾਬ ਬੰਚ ਆਫ ਥਾਟਸ ਦੇ ਇੱਕ ਸੌ ਅਠੱਤੀਵੇਂ ਸਫੇ ਤੇ ਲਿਖਿਆ ਕਿ ਮੈਂ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਇਹ ਤਾਂ ਦੂਜੇ ਦੇਸ਼ਾਂ ਤੋਂ ਇਧਰੋਂ ਉਧਰੋਂ ਫੜ ਕੇ ਬਣਾਇਆ ਗਿਆ ਸੰਵਿਧਾਨ ਹੈ। ਜਾਣੀ ਕਿ ਉਹਨੇ ਮੰਨਣ ਤੋਂ ਨਾ ਕਰਤੀ। ਫਿਰ ਆਰਐਸਐਸ ਕਹਿੰਦੀ ਕਹਿੰਦੀ ਜਿਹੜੇ ਤਿਰੰਗੇ ਝੰਡੇ ਦੇ ਤਿੰਨ ਰੰਗ ਹੈ, ਇਹ ਅਸ਼ੁੱਭ ਹੈ, ਇਸ ਕਰਕੇ ਇਹ ਅਸ਼ੁੱਭ ਰੰਗ ਹੈ, ਇਸ ਕਰਕੇ ਉਹਨਾਂ ਨੇ ਝੰਡਾ ਹੀ ਨਹੀਂ ਆਰਐਸਐਸ ਦੇ ਹੈੱਡਕੁਆਟਰ ਤੇ ਲਹਿਰਾਇਆ। ਇਹ ਬਾਬਾ ਸਾਹਿਬ ਅੰਬੇਦਕਰ ਦੀ ਕੀ ਗੱਲ ਕਰਨਗੇ? ਖੁਦ ਮੂੰਹ ਚੋਂ ਨਿਕਲ ਗਿਆ ਅਮਿਤ ਸ਼ਾਹ ਦੇ, ਕਹਿੰਦਾ क्या अंबेडकर अंबेडकर लगा रखी है, अगर इतनी बार आप भगवान का नाम लेते तो स्वर्गों में चले जाते। ਇਹ ਕੋਟਲੀ ਸਾਹਿਬ ਹੋਰਾਂ ਨੇ ਪ੍ਰਦਰਸ਼ਨ ਕੀਤਾ, ਚੰਨੀ ਸਾਹਿਬ ਹੋਰਾਂ ਨੇ ਖੜੇ ਹੋ ਕੇ ਇਸ ਗੱਲ ਦਾ ਪਾਰਲੀਮੈਂਟ ਦੇ ਵਿੱਚ ਵਿਰੋਧ ਕੀਤਾ ਕਿ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਤੁਹਾਡੀ ਸੋਚ ਆ ਹੈ। ਅੱਜ ਜਿਹੜਾ ਵੋਟ ਚੋਰੀ ਦਾ ਰੌਲਾ ਰਾਹੁਲ ਗਾਂਧੀ ਪਾ ਰਿਹਾ ਹੈ, ਇਹ ਕੀ ਹੈ? ਸਾਨੂੰ ਸ਼ੱਕ ਤਾਂ ਸੀਗਾ ਹੀ, ਸਾਨੂੰ ਸ਼ੱਕ ਸੀਗਾ ਕਿ ਗੜਬੜ ਹੈ, ਲੇਕਿਨ ਸ਼ੱਕ ਗਿਆਰਾਂ ਸਾਲ ਲੱਗ ਗਏ ਰਾਹੁਲ ਗਾਂਧੀ ਨੂੰ ਸਬੂਤ ਇਕੱਠੇ ਕਰਦੇ, ਤੇ ਜਦੋਂ ਪੱਕਾ ਸਬੂਤ ਮਿਲਿਆ ਫਿਰ ਉਹਨੇ ਮੋਦੀ ਸਰਕਾਰ ਨੂੰ ਨੰਗਾ ਕਰਤਾ ਪੂਰੇ ਦੁਨੀਆ ਦੇ ਅੰਦਰ ਕਿ ਕਿਸ ਪ੍ਰਕਾਰ ਇਸ ਬੰਦੇ ਨੇ ਸਰਕਾਰਾਂ ਲੁੱਟੀਆਂ। ਮਹਾਰਾਸ਼ਟਰ ਪੰਜ ਮਹੀਨਿਆਂ 'ਚ ਮਿੱਤਰੋ ਨੱਬੇ ਲੱਖ ਨਵੀਂ ਵੋਟ ਬਣਾ ਦਿੱਤੀ ਗਈ, ਬਿਹਾਰ ਸੱਤਰ ਲੱਖ ਵੋਟ ਕੱਟ ਦਿੱਤੀ ਗਈ ਹੈ ਐਸਆਰ ਦੇ ਮਾਧਿਅਮ ਦੇ ਨਾਲ। ਇਹ ਕਹਿੰਦੇ ਆ, ਕਹਿੰਦੇ ਲੜਾਈ ਸੀ ਹਰਿਆਣੇ 'ਚ ਕਾਂਗਰਸ ਦੀ, ਕਾਂਗਰਸ ਦੀ ਲੜਾਈ ਨਹੀਂ ਸੀ। ਅਸੀਂ ਅੱਠ ਸੀਟਾਂ ਦੇ ਨਾਲ ਸਰਕਾਰ ਚਲੀ ਗਈ, ਬਾਈ ਹਜ਼ਾਰ ਵੋਟਾਂ ਦਾ ਫਰਕ ਸੀਗਾ ਅੱਠਾਂ ਸੀਟਾਂ ਤੇ। ਕਿੰਨੀਆਂ ਦਾ?
ਬਾਈ ਹਜ਼ਾਰ ਵੋਟਾਂ ਨਾਲ ਅਸੀਂ ਅੱਠ ਐਮਐਲਏ ਹਾਰ ਗਏ ਤੇ ਸਰਕਾਰ ਹਰਿਆਣੇ 'ਚ ਇਹਨਾਂ ਦੀ ਬਣ ਗਈ। ਐਵੇਂ ਛੱਤੀਸਗੜ੍ਹ ਲੁੱਟਿਆ, ਐਵੇਂ ਮੱਧ ਪ੍ਰਦੇਸ਼ ਲੁੱਟਿਆ, ਐਵੇਂ ਮਹਾਰਾਸ਼ਟਰ ਲੁੱਟਿਆ ਤੇ ਐਵੇਂ ਅੱਜ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ, ਪੱਚੀ ਸੀਟਾਂ ਜੇ ਸਾਡੇ ਕੋਲੇ ਆ ਜਾਂਦੀਆਂ ਤਾਂ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਹੋਣਾ ਸੀ। ਤੇ ਪੱਚੀ ਪੱਚੀ ਸੀਟਾਂ 'ਚ ਸੁਣੋ, ਪੱਚੀ ਸੀਟਾਂ 'ਚ ਫਰਕ ਕਿੰਨਾ ਹੈ? ਕੇਵਲ ਤੇਤੀ ਹਜ਼ਾਰ ਵੋਟਾਂ ਦਾ ਫਰਕ ਹੈ। ਜੇ ਤੇਤੀ ਹਜ਼ਾਰ ਵੋਟ ਸਾਡੇ ਕੋਲੇ ਹੁੰਦੀ, ਕਈ ਤਾਂ ਪੰਜ ਪੰਜ ਸੌ ਦੀ ਵੋਟ ਨਾਲ ਅਸੀਂ ਹਾਰ ਗਏ। ਇਹ ਵੋਟ ਚੋਰੀ ਕੀਤੀ ਇਸ ਬੰਦੇ ਨੇ ਤੇ ਰਾਹੁਲ ਗਾਂਧੀ ਨੇ ਭਾਲ ਲਿਆ। ਇੱਕ ਕਮਰੇ 'ਚ ਅੱਸੀ ਵੋਟਾਂ ਬਣਾਈਆਂ ਪਈਆਂ, ਇੱਕ ਬੰਦੇ ਦੀਆਂ ਚਾਰ ਵੋਟਾਂ। ਫਾਰਮ ਨੰਬਰ ਛੇ ਹੈ ਜਿਹਦੇ ਤੇ ਨਵੀਂ ਵੋਟ ਬਣਦੀ ਹੈ, ਉਹਦੇ ਤੇ ਇੱਕ ਸੌ ਇੱਕੀ ਸਾਲਾਂ ਦੀ ਔਰਤ ਦੀ ਵੋਟ ਬਣਾਈ ਪਈ ਹੈ। Guinness Book of World Record ਕਹਿੰਦਾ ਹੈ ਕਿ ਇਸ ਧਰਤੀ ਤੇ ਇੱਕ ਸੌ ਪੰਦਰਾਂ ਸਾਲ ਤੋਂ ਵੱਡੀ ਉਮਰ ਦਾ ਬੰਦਾ ਜੀਵਿਤ ਨਹੀਂ ਹੈ, ਕੋਈ ਜੀਵ ਨਹੀਂ ਹੈ, ਲੇਕਿਨ ਇੱਕ ਸੌ ਇੱਕੀ ਸਾਲ ਵਾਲੀ ਦੀ ਵੋਟ। ਰਾਹੁਲ ਗਾਂਧੀ ਨੇ ਪਿੱਛੇ ਕਈ ਲੋਕਾਂ ਨਾਲ ਮੁਲਾਕਾਤ ਕੀਤੀ ਜਿਹੜੇ ਮਰੇ ਹੈ, ਇਲੈਕਸ਼ਨ ਕਮਿਸ਼ਨ ਨੇ ਮਰੇ ਡਿਕਲੇਅਰ ਕਰਤੇ ਤੇ ਰਾਹੁਲ ਗਾਂਧੀ ਨੇ ਘਰੇ ਬੁਲਾਇਆ, ਉਹਨਾਂ ਨਾਲ ਚਾਹ ਪੀਤੀ ਤੇ ਰਾਹੁਲ ਗਾਂਧੀ ਨੇ ਕਿਹਾ, ਆ ਮਰੇ ਲੋਕ ਜਿਹੜੇ ਆ ਮਰੇ ਲੋਕ ਜਿਹੜੇ ਵਿਖਾਏ ਐ, ਅੱਜ ਮੈਂ ਉਹਨਾਂ ਦੇ ਨਾਲ ਚਾਹ ਪੀ ਰਿਹਾ। ਆ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦਾ ਹਾਲ ਹੈ। ਸੁਚੇਤ ਰਹੋ, ਜਿਹੜੇ ਇੱਥੇ ਐ ਇਹ ਉਦੋਂ ਵੀ ਮਾੜੇ ਐ। ਆਮ ਆਦਮੀ ਪਾਰਟੀ ਜੋ ਦਿੱਲੀ 'ਚ ਤੇ ਦੂਜੇ ਰਾਜਾਂ 'ਚ ਕਰਦੇ ਐ, ਇਹ ਇੱਥੇ ਕਰਦੇ ਐ। ਪਰ ਚੰਨੀ ਸਾਹਿਬ, ਚੰਨੀ ਸਾਹਿਬ, ਇਹ ਪਰਸੋਂ ਦੇ ਪਿੱਸੂ ਪੈ ਗਏ ਝਾੜੂ ਵਾਲਿਆਂ ਦੇ, ਪਰਸੋਂ ਦੇ ਪਰਸੋਂ ਦੇ ਪਿੱਸੂ ਪੈ ਗਏ ਅਕਾਲੀ ਦਲ ਵਾਲਿਆਂ ਦੇ, ਤੇ ਪਰਸੋਂ ਦੇ ਪਿੱਸੂ ਪੈ ਗਏ ਉਹ ਜਿਹੜਾ ਤੁਹਾਡਾ ਪੁਰਾਣਾ ਬੇਲੀ ਸੀ ਜਾਖੜ, ਜਮਾਂ ਜਮਾਂ ਪਾਣੀ 'ਚ ਬੈਠ ਗਿਆ। ਕਿਉਂ? ਕਿਉਂਕਿ ਪਰਸੋਂ ਸਾਡੀ ਸਾਰੇ ਜਾਣਿਆਂ ਦੀ ਫੋਟੋ ਆ ਗਈ ਦਿੱਲੀਓਂ ਵੀ ਸਾਰੇ ਇਕੱਠੇ ਆ, ਸਾਰਿਆਂ ਦੇ ਸਾਰੀਆਂ ਸਾਰੀਆਂ ਪਾਰਟੀਆਂ ਦੇ ਪਿੱਸੂ ਪੈ ਗਏ। ਲੈ ਜੇ ਆਪਾਂ ਕੋਈ ਕੰਮ ਨਾ ਨਾ ਕਰੀਏ, ਜੇ ਡੇਲੀ ਪਰੌਂਠੇ ਖਾਂਦਿਆਂ ਦੀ ਫੋਟੋ ਆ ਜਾ ਕਰੇ ਜਾਂ ਚਾਹ ਪੀਂਦਿਆਂ ਦੀ, ਤੇ ਸਾਰੇ ਮਾਰ ਦਿਆਂਗੇ ਇੱਕੇ ਵਾਰੀ 'ਚ, ਸਾਰੇ ਮਾਰ ਦਿਆਂਗੇ। ਬੋਲੋ ਬਈ, ਜੇ ਗੱਲ ਸਹੀ ਹੈ ਕਿ ਝੂਠੀ ਹੈ? ਜੇ ਸਹੀ ਹੈ ਤਾਂ ਤਾੜੀ ਮਾਰੋ।
ਵੇਖੋ ਬਈ, ਗੱਲ ਇਹ ਹੈ ਮਿੱਤਰੋ, ਜਲੰਧਰ ਵਾਲਿਓ, ਮਾੜੇ ਮੋਟੇ ਫਰਕ ਸਕੇ ਭਰਾਵਾਂ 'ਚ ਵੀ ਰਹਿੰਦੇ ਆ, ਪਿਓ ਪੁੱਤ 'ਚ ਵੀ ਰਹਿੰਦੇ ਆ ਤੇ ਘਰ ਵਾਲੀ ਘਰ ਵਾਲੇ 'ਚ ਵੀ ਰਹਿੰਦੇ ਆ। ਸਾਡਾ ਕੋਈ ਰੌਲਾ ਨਹੀਂ, ਮਾੜਾ ਮੋਟਾ ਤਾਂ ਚੱਲਦਾ ਰਹਿੰਦਾ, ਪਰ ਇਹ ਗੱਲ ਵੀ ਬੈਠ ਕੇ ਨੱਕੀ ਹੈ। ਮੈਂ ਅਸੀਂ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਯਾਰ ਸਾਰੇ ਆਪਦੀਆਂ ਗੱਲਾਂ ਛੱਡ ਦਿਓ, ਜੇ ਕੋਈ ਹੈਗੀ ਵੀ ਹੈ। ਸਾਨੂੰ ਪੰਜਾਬ ਬਚਾਉਣਾ ਹੈ, ਪੰਜਾਬ ਦੇ ਲੋਕ ਬਚਾਉਣੇ ਆ, ਪੰਜਾਬੀਅਤ ਬਚਾਉਣੀ ਹੈ ਤੇ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਅਸੀਂ ਬਚਾਉਣਾ। ਤੇ ਆ ਮੀਡੀਆ ਵਾਲੇ ਰੌਲਾ ਪਾਉਂਦੇ ਆ, ਕਿਉਂ? ਸਾਰੇ ਨਹੀਂ ਪਾਉਂਦੇ, ਬਹੁਤ ਚੰਗੇ ਆ, ਲੇਕਿਨ ਤਿੰਨ ਚਾਰ ਕੋਟਲੀ ਸਾਹਿਬ ਮਗਰ ਛੱਡੇ ਹੋਏ ਆ। ਉਹ ਕਹਿੰਦੇ ਇਹਨਾਂ ਦੇ ਤਾਂ ਪੰਜ ਮੁੱਖ ਮੰਤਰੀ ਦੇ ਗਾਹਕ ਹੈ, ਇਹ ਤਾਂ ਬਈ ਪੰਜ ਹੈ। ਲੈ ਮੈਂ ਇੰਨੇ ਪੰਜਾਬ 'ਚ ਕਹਿੰਦਾ ਵੀ ਮੈਂ ਤਾਂ ਬਣਨਾ ਹੀ ਨਹੀਂਗਾ ਮੁੱਖ ਮੰਤਰੀ, ਜੇ ਕੋਈ ਕਵੇ ਵੀ ਤਾਂ ਵੀ ਨਹੀਂ ਬਣਨਾ। ਮੇਰੇ ਤੋਂ ਸੀਨੀਅਰ ਬੈਠੇ ਆ ਸਾਰੇ। ਅੱਜ ਪ੍ਰਤਾਪ ਸਿੰਘ ਬਾਜਵਾ ਨੇ ਵੀ ਆਉਣਾ ਸੀ, ਰੰਧਾਵਾ ਸਾਹਿਬ ਨੇ ਵੀ ਆਉਣਾ ਸੀ, ਪਾਣੀ ਆਇਆ ਹੋਇਆ, ਚੰਨੀ ਸਾਹਿਬ ਹੈ, ਸਾਰੇ ਹੋਰ ਬੈਠੇ ਹੈ। ਅਸੀਂ ਕਾਂਗਰਸ ਦੀ ਲੜਾਈ, ਅਸੀਂ ਲੋਕਾਂ ਦੀ ਲੜਾਈ ਲੜਨੀ ਹੈ, ਆਪ ਦੀ ਲੜਾਈ ਨਹੀਂ ਲੜਨੀ ਹੈ। ਅਸੀਂ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਨੀ ਹੈ। ਅਸੀਂ ਪੰਜਾਬ ਦੇ ਦੱਬੇ ਕੁਚਲੇ ਮਿੱਧਿਆਂ ਦੀ ਲੜਾਈ ਲੜਨੀ ਆ ਤੇ ਅਸੀਂ ਇਸ ਪੰਜਾਬ ਚੋਂ ਰਾਹੁਲ ਗਾਂਧੀ ਦਾ, ਖੜਗੇ ਸਾਹਿਬ ਦਾ ਤੇ ਕਾਂਗਰਸ ਪਾਰਟੀ ਦਾ ਝੰਡਾ ਪੰਜਾਬ ਚੋਂ ਕੱਢ ਕੇ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਣਾ ਹੈ। ਇਹ ਸਾਡੀ ਸਾਡੀ ਸੋਚ ਹੈ। ਸਾਡੇ ਸਾਰੇ ਸਤਿਕਾਰਯੋਗ ਆਗੂ ਬੈਠੇ ਹੈ। ਮੈਂ ਸਭ ਦਾ ਉਮਰ 'ਚ ਛੋਟਾ ਹੈ, ਕਈ ਵਾਰੀ ਗਲਤੀਆਂ ਆਪਾਂ ਇੱਕ ਦੂਜਾ ਕਰ ਦਿੰਦੇ, ਕੋਈ ਮਾੜਾ ਮੋਟਾ, ਲੇਕਿਨ ਅੱਜ ਪੰਜਾਬ ਦੇ ਪਿੱਛੇ ਸਾਰੇ ਆਪਦੇ ਜਿਹੜੇ ਆਪਦੇ ਮਨ ਦੇ ਗੱਲਾਂ ਉਹ ਸਾਰੀਆਂ ਸਾਰੇ ਲੋਕਾਂ ਨੇ ਛੱਡਤੀਆਂ। ਅਸੀਂ ਰਲ ਕੇ ਇਕੱਠੇ ਹੋ ਕੇ, ਕਿਉਂਕਿ ਪੰਜਾਬ ਸਾਨੂੰ ਮਾਫ ਨਹੀਂ ਕਰੇਗਾ, ਅਸੀਂ ਸਭ ਜਾਣੇ ਪੰਜਾਬ ਦੀ ਸੁੱਖ ਮੰਗਾਂਗੇ ਤੇ ਪੰਜਾਬ ਦੇ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ। ਫਿਰ ਦੁਆਬੇ ਦੇ ਲੋਕ ਤਾਂ ਬੜੇ ਸਿਆਣੇ ਆ, ਜਿੱਥੇ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਝਾੜੂ ਨੂੰ ਆਈਆਂ, ਇਹ ਦੁਆਬਾ ਇੱਕ ਐਸਾ ਇਲਾਕਾ ਸੀ ਜਿੱਥੇ ਇਹਨਾਂ ਨੇ ਜਿਹੜਾ ਸੁਨਾਮੀ ਆ ਰਹੀ ਸੀ ਆਮ ਆਦਮੀ ਪਾਰਟੀ ਦੀ, ਦੁਆਬੇ ਦੇ ਪੜ੍ਹੇ ਲਿਖੇ ਲੋਕਾਂ ਨੇ ਉਹ ਸੁਨਾਮੀ ਨੂੰ ਬੰਦ ਲਾ ਕੇ ਇਹ ਸਬੂਤ ਦਿੱਤਾ ਤੇ ਕਈ ਐਮਐਲਏ ਸਾਡੇ ਇੱਥੋਂ ਜਿਤਾ ਕੇ ਤੁਸੀਂ ਲੋਕਾਂ ਨੇ ਭੇਜੇ। ਦੁਆਬੇ 'ਚ ਝਾੜੂ ਦੀ ਗੱਲ ਨਹੀਂ ਬਣੀ। ਤੋ ਹੁਣ ਵੀ ਮੈਨੂੰ ਇਹ ਯਕੀਨ ਹੈ ਕਿ ਦੁਆਬੇ ਦੇ ਲੋਕ ਤੇ ਸਾਡੇ ਮੰਚ ਤੇ ਬੈਠੇ ਲੀਡਰ ਸਾਹਿਬਾਨ ਚੰਨੀ ਸਾਹਿਬ ਦੀ ਅਗਵਾਈ ਪੰਜਾਬ 'ਚ ਵੀ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ, ਰੰਧਾਵਾ ਸਾਹਿਬ ਦੀ ਅਗਵਾਈ 'ਚ, ਸਾਡੇ ਸੀਨੀਅਰ ਹੋਰ ਪ੍ਰਗਟ ਸਿੰਘ ਦੀ ਅਗਵਾਈ 'ਚ, ਸਾਰੇ ਲੀਡਰਾਂ ਦੀ ਅਗਵਾਈ 'ਚ ਅਸੀਂ ਪੰਜਾਬ ਜਿੱਤਾਂਗੇ ਤੇ ਦੁਆਬੇ 'ਚ ਇੱਕ ਇੱਕ ਸੀਟ ਤੇ ਹੂੰਝਾਂ ਮਾਰ ਕੇ ਦੁਆਬੇ ਦੇ ਲੋਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ। ਮੈਂ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਇੱਕ ਸਾਰਿਆਂ ਨੂੰ, ਮੈਂ ਅੱਜ ਐਲਾਨ ਵੀ ਕੀਤਾ ਸਾਡੇ ਸਾਰੇ ਜ਼ਿਲ੍ਹੇ ਪ੍ਰਧਾਨਾਂ ਨੂੰ, ਸਾਡੇ ਕਾਂਗਰਸ ਦੇ ਮੁਖਤਿਆਰਾਂ ਨੂੰ, ਜਿਹੜੇ ਚੁਣਾਵ ਲੜੇ ਹੈ ਉਹਨਾਂ ਨੂੰ, ਕਿ ਦੂਜੇ ਜ਼ਿਲ੍ਹਿਆਂ 'ਚ ਜਿੱਥੇ ਹੜ੍ਹ ਆਏ ਹੈ ਉਹਨਾਂ ਨਾਲ ਸੰਪਰਕ ਕਰੋ। ਸੰਪਰਕ ਕਰਕੇ ਬਣਦੀ ਲੋੜਵੰਦ ਸਹਾਇਤਾ, ਕਿਸੇ ਨੂੰ ਰਾਸ਼ਨ ਚਾਹੀਦਾ, ਪਸ਼ੂਆਂ ਵਾਸਤੇ ਪੱਠੇ ਚਾਹੀਦੇ ਹੈ, ਤਰਪਾਲਾਂ ਚਾਹੀਦੀਆਂ, ਦੂਜੇ ਜ਼ਿਲ੍ਹੇ ਵਾਲੇ ਜਿਨ੍ਹਾਂ ਜ਼ਿਲ੍ਹੇ 'ਚ ਹੜ੍ਹ ਆਇਆ ਉੱਥੇ ਜ਼ਿਲ੍ਹੇ ਪ੍ਰਧਾਨ ਸੰਪਰਕ ਕਰਕੇ ਜਿਹੜੇ ਚੁਣਾਵ ਲੜੇ ਲੋਕ ਹੈ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਸੇਵਾ ਨਿਭਾਓ। ਤੇ ਜਿਹੜੇ ਜਿੱਤੇ ਹੋਏ ਹੈ ਐਮਐਲਏ ਤੇ ਐਮਪੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਅਸੀਂ ਸਾਰੇ ਜਾਣੇ ਤਿਲ ਫੁੱਲ ਭੇਟਾ ਆਪਦੇ ਵਿੱਤ ਦੇ ਮੁਤਾਬਕ ਇੱਕ ਇੱਕ ਮਹੀਨੇ ਦੀ ਤਨਖਾਹ ਤਾਂ ਦਈਏ ਹੀ ਦਈਏ, ਜਿਹੜਾ ਜ਼ਿਆਦੇ ਦੇ ਸਕਦਾ, ਜਿਵੇਂ ਕਿ ਬਾਵੇ ਨੇ ਆਖਿਆ, ਉਹਦੇ ਤੇ ਵੀ ਅਸੀਂ ਪਹਿਰਾ ਦਿਆਂਗੇ। ਬਾਬਾ ਜੀ, ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। ਵੱਡਾ ਕੰਮ ਹੈ, ਸਰਕਾਰਾਂ ਤੋਂ ਬਿਨਾਂ ਕਰਨਾ ਔਖਾ ਹੈ, ਪਰ ਮੈਂ ਤੁਹਾਡੇ ਭਾਵਨਾਵਾਂ ਦੀ ਕਦਰ ਕਰਦਾ ਹਾਂ। ਇਹ ਕਿਸਾਨ ਦਾ ਮੁੰਡਾ ਕਿਸਾਨ ਦੇ ਬਾਰੇ ਸੋਚ ਸਕਦਾ ਹੈ, ਸੋ ਉਹਦੇ ਤੇ ਵੀ ਅਸੀਂ ਵਿਚਾਰ ਕਰਾਂਗੇ ਔਰ ਤਗੜੇ ਹੋ ਕੇ ਇਸ ਆਫਤ ਦੇ ਨਾਲ ਪੰਜਾਬ ਦੇ ਲੋਕਾਂ ਨਾਲੋਂ ਨਜਿੱਠਣ ਦਾ ਕੰਮ ਕਰਾਂਗੇ। ਸੋ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਕੇਵਲ ਕੇਵਲ ਸਾਡੇ ਆਪਸ ਵਿੱਚ ਪਿਆਰ ਰੱਖਣ ਦੀ ਲੋੜ ਹੈ। ਨਾ ਸਾਡਾ ਅਕਾਲੀਆਂ ਨਾਲ ਮੁਕਾਬਲਾ ਹੈ, ਨਾ ਸਾਡਾ ਝਾੜੂ ਤਾਂ ਖਿੱਲਰ ਗਿਆ। ਜੇ ਬਾਈ ਇਲੈਕਸ਼ਨ ਜਿੱਤਣ ਦੇ ਨਾਲ, ਉਹ ਦੁਆਬੇ ਵਾਲਿਓ, ਬਾਈ ਇਲੈਕਸ਼ਨ ਜਿੱਤਣ ਦੇ ਨਾਲ ਜੇ ਕੋਈ ਇਹ ਸਮਝੇ ਕਿ ਸਾਡੀ ਸਰਕਾਰ ਆ ਜਾਏਗੀ, ਇਹ ਭੁਲੇਖਾ ਹੈ। ਬਾਈ ਇਲੈਕਸ਼ਨ ਸਰਕਾਰਾਂ ਜੁੱਤੀ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ ਜਿੱਤ ਹੀ ਲਿਆ ਕਰਦੀਆਂ, ਲੇਕਿਨ ਜਦੋਂ ਜਨਰਲ ਇਲੈਕਸ਼ਨ ਆਇਆ, ਪਾਰਲੀਮੈਂਟ ਦੇ ਚੁਣਾਵ ਆਏ, ਤੇਰਾਂ ਚੋਂ ਸੱਤ ਜਿੱਤਾਂ ਕਾਂਗਰਸ ਪਾਰਟੀ ਨੇ ਜਿੱਤੀਆਂ ਔਰ ਢਾਈ ਲੱਖ ਵੋਟਾਂ ਕੇ ਦੋ ਲੱਖ ਵੋਟਾਂ ਦੇ ਨਾਲ ਦੁਆਬੇ ਦੇ ਲੋਕਾਂ ਨੇ ਚੰਨੀ ਸਾਹਿਬ ਨੂੰ ਜਿਤਾਇਆ। ਕੇਵਲ ਤਿੰਨ ਸੀਟਾਂ ਝਾੜੂ ਕੋਲੇ ਆਈਆਂ, ਤਿੰਨ। ਤੇ ਐਤਕੀ ਬਾਬਾ ਸੁੱਖ ਰੱਖੇ, ਜਿਹੜਾ ਮਰਜ਼ੀ ਜਿਹਦੇ ਨਾਲ ਸਮਝੌਤਾ ਕਰ ਲੇ, ਕਾਂਗਰਸ ਪਾਰਟੀ ਕੱਲਿਆਂ ਲੜੇਗੀ ਔਰ ਲੜ ਕੇ ਜੇ ਕੋਈ ਛੋਟੀ ਪਾਰਟੀ ਹੋਈ, ਉਹ ਤਾਂ ਬੈਠ ਕੇ ਵਿਚਾਰ ਕਰਾਂਗੇ, ਲੇਕਿਨ ਇਹਨਾਂ ਪਾਰਟੀਆਂ ਦੇ ਨਾਲ ਸਾਡਾ ਵਿਚਾਰ ਨਹੀਂ ਮੰਨਦਾ ਔਰ ਲੜਾਈ ਲੜ ਕੇ ਪੰਜਾਬ ਦੇ ਅੰਦਰ ਸਰਕਾਰ ਬਣਾ ਕੇ ਤੇ ਪੰਜਾਬ ਦਾ ਸਿਰ ਤੇ ਪੰਜਾਬੀਅਤ ਦਾ ਸਿਰ ਉੱਚਾ ਕਰਾਂਗੇ, ਨਾ ਕਿ ਦਿੱਲੀ ਦੇ ਲੋਕਾਂ ਨੂੰ ਲਿਆ ਕੇ ਇੱਥੇ ਰਾਜ ਕਰਨ ਦਿਆਂਗੇ। ਪੰਜਾਬ ਪੰਜਾਬੀਆਂ ਦਾ ਹੈ ਤੇ ਪੰਜਾਬ ਦੇ ਲੋਕ ਹੀ ਰਾਜ ਕਰਨਗੇ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਕਰਕੇ ਚੰਨੀ ਸਾਹਿਬ ਦਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਡੇ ਦੋਵੇਂ ਜ਼ਿਲ੍ਹਾ ਪ੍ਰਧਾਨਾਂ ਦਾ, ਜਿਨ੍ਹਾਂ ਨੇ ਕਾਫੀ ਚਿਰ ਤੋਂ ਆਪਣਾ ਪੈਂਡਿੰਗ ਪਿਆ ਸੀ, ਸੁਨੀਲ ਦੱਤੀ ਜੀ ਦਾ, ਕਿ ਤੁਸੀਂ ਅੱਜ ਦੇ ਇਸ ਮੌਕੇ ਸੰਵਿਧਾਨ ਬਚਾਓ ਤੇ ਜਿਹੜੀ ਵੋਟ ਚੋਰੀ ਦੀ ਇਹ ਸਭਾ ਹੈ, ਇਹਨੂੰ ਕਾਮਯਾਬ ਕੀਤਾ ਤੇ ਅੱਜ ਬਹੁਤ ਸਾਰੇ ਸੰਗਤ ਦੇ ਦਰਸ਼ਨ ਕਰਾਉਣ ਦਾ ਜਿਹੜਾ ਤੁਸੀਂ ਸਾਨੂੰ ਸੁਭਾਗਿਆ ਪ੍ਰਾਪਤ ਕੀਤਾ, ਤੇਰੇ ਵਾਸਤੇ ਵੀ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਇਹਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਦੋ ਨਾਰੇ ਲਾਵਾਂਗਾ, ਤੁਸੀਂ ਕਹਿਣਾ ਜੈ ਸੰਵਿਧਾਨ, ਜੈ ਸੰਵਿਧਾਨ। ਉਹ ਭਈਆ ਬੋਲਦੇ ਨਹੀਂ, ਜੈ ਸੰਵਿਧਾਨ।